ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ ਹੋ? ਚਲੋ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਫੇਰ ਉਹੀ ਰੂਟੀਨ, ਸ਼ਾਮ, ਸਵੇਰੇ, ਦੁਪਹਿਰੇ, ਨਹੀਂ, ਸਵੇਰੇ, ਦੁਪਹਿਰੇ, ਸ਼ਾਮ, ਹੈ ਨਾ, ਫੇਰ ਉਹੀ ਰੂਟੀਨ। ਲੋ ਜੀ, ਮੈਂ ਨਾ ਰੱਖਣ ਲੱਗੀ ਸੀ ਦਾਲ, ਸੋਚ ਰਹੀ ਹਾਂ ਦਾਲ ਹੀ ਬਣਾਵਾਂ। ਪਹਿਲਾਂ ਮੇਰੀ ਸਲਾਹ ਸੀ ਭਿੰਡੀਆਂ ਦੀ ਸਬਜ਼ੀ ਬਣਾਉਣ ਦੀ, ਪਰ ਮੇਰੀ 3 ਦਿਨ ਹੋ ਗਏ ਰੈਗੂਲਰ ਸੁੱਕੀ ਸਬਜ਼ੀ ਚੱਲ ਰਹੀ ਹੈ। ਮੈਂ ਕਿਹਾ ਹੁਣ ਨਹੀਂ, ਸੁੱਕੀ ਸਬਜ਼ੀ ਖਾ ਕੇ ਮਨ ਅੱਕ ਗਿਆ। ਅੱਜ ਆਪਾਂ ਬਣਾਉਂਦੇ ਹਾਂ ਭਿੰਡੀਆਂ, ਨਾ ਸੌਰੀ, ਭਿੰਡੀਆਂ ਦੀ ਦਾਲ ਕਹਿ ਰਹੀ ਹਾਂ, ਮਾਂਹ ਛੋਲਿਆਂ ਦੀ ਦਾਲ। ਮੈਂ ਨਾ ਦੁੱਧ ਲੈ ਆਈ, ਕਿਣਮਿਣ ਬਹੁਤ ਜ਼ਿਆਦਾ ਹੋ ਰਹੀ ਹੈ ਬਾਹਰ। ਮੈਂ ਕਿਹਾ ਮੈਂ ਨਾ ਹਜੇ ਨਿਕਲ ਹੀ ਜਾਣ ਦੋ ਥੋੜਾ ਬਰਸਾਤੀ ਜਿਹਾ ਮੌਸਮ, ਬਾਰਿਸ਼ ਲੱਗ ਗਈ, ਸਿਰ ਨੂੰ ਖਾਜ ਜਿਹੀ ਹੋਣ ਲੱਗ ਗਈ। ਮੈਂ ਕਿਹਾ ਬਰਸਾਤੀ ਜਿਹਾ ਮੌਸਮ ਨਿਕਲ ਹੀ ਜਾਣ ਦੇ, ਉਸ ਤੋਂ ਬਾਅਦ ਹੀ ਲੈ ਕੇ ਆਉਂਗੀ ਉਹ ਦਾਲਾਂ ਦੂਲਾਂ। ਸਨਾ, ਕੌਣ ਹੈ ਬਾਹਰ? ਕੋਈ ਹੈ? ਐਸੀ ਬਾਤ ਨਹੀਂ। ਉਹ ਹੈ, ਮੈਂ ਕਿਹਾ ਚੱਲ ਫੇਰ ਹੀ ਲੈ ਕੇ ਆਉਂਗੀ। ਪਤਾ ਮੇਰੇ ਪਿਛਲੇ ਮਹੀਨੇ ਸਾਰੇ ਛੋਲੇ ਖਰਾਬ ਹੋ ਗਏ ਹੈ। ਉਹ ਨਾ ਛੋਲੇ ਮੇਰੇ ਪਹਿਲਾਂ 2 ਮਹੀਨੇ ਛੋਲੇ, ਨਾ ਬੇਟੇ ਨਾ, ਗਲਤ ਗੱਲ ਅਕਸ਼ੇ, ਕਿਉਂ ਗੇਰੇ ਤੈਨੇ? ਗਲਤ ਗੱਲ ਅਕਸ਼ੇ। ਤੇਰੀ ਹਰ ਇੱਕ ਦੇਖ ਲੈ ਬਲੌਗ ਦੇ ਵਿੱਚ ਵੀ ਤੇਰਾ ਉਹ ਹੁੰਦਾ ਹੈ ਵੀ ਕਿੰਨਾ ਸੋਹਣਾ ਹੈਂਡ ਵਾਸ਼ ਕਰ ਲੈ ਪੁੱਤ, ਕਰ ਲੈ ਮੇਰੀ ਧੀ, ਬਹੁਤ ਸਿਆਣੀ Sanjna ਤਾਂ। ਗਲਤ ਗੱਲ ਤਾਂ ਗਲਤ ਅਕਸ਼ੇ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਤੈਨੂੰ ਲੱਗਦੀ ਕਦ ਨਹੀਂ ਭੁੱਖ? ਤੈਨੂੰ ਭੁੱਖ ਹਮੇਸ਼ਾ ਲੱਗਦੀ ਹੈ। ਤੇ ਰੋਟੀ ਬਣੀ ਪਈ ਹੈ। ਹਾਂ ਸੱਚ, ਮੈਂ ਸੋਚ ਰਹੀ ਸੀ, ਮੈਂ ਕਿਹਾ ਚੱਲ। ਪਰੌਂਠੇ ਨਹੀਂ, ਦੁਪਹਿਰੇ ਤੇ ਰੋਟੀ ਬਣਦੀ ਹੈ, ਪਰੌਂਠੀ ਦਾ ਸਮੇਂ ਸਵੇਰ ਦਾ ਹੈ। ਨਾ, ਤੂੰ ਖਾਣੀ ਹੈ ਖਾ, ਨਹੀਂ ਖਾਣੀ ਨਾ ਖਾ। ਬਾਰਿਸ਼ ਪੈ ਰਹੀ ਥੀ। ਅੱਜ ਨਾ ਪਤਾ ਮੇਰਾ ਕਿਆ ਖਾਣ ਨੂੰ ਦਿਲ ਕਰ ਰਿਹਾ ਹੈ? ਅੱਜ ਮੇਰਾ ਖਾਣ ਨੂੰ ਦਿਲ ਕਰ ਰਿਹਾ ਜਿਵੇਂ ਕਿ ਨਾ ਚਟਪਟੀ ਜਿਹੀ ਕੈਂਡੀ ਨਹੀਂ ਹੁੰਦੀ ਹੈਗੀ ਜਿਹੜੀ ਇੱਕ, ਉਹ ਮਸਾਲੇ ਜਿਹੜੀ ਜੀਭ ਤੇ ਵੀ ਬੜੀ ਲੱਗਦੀ ਹੁੰਦੀ ਆ। ਅੱਜ ਮੇਰਾ ਉਹ ਖਾਣ ਨੂੰ ਦਿਲ ਕਰ ਰਿਹਾ ਤੇ ਮੇਰਾ ਦਿਲ ਕਰਦਾ ਤੇ ਮੈਂ ਨਾ ਰਸਤੇ 'ਚ ਦੁਕਾਨ ਆਉਂਦੀ ਹੈ, ਪਰ ਅਫਸੋਸ ਬਾਰਿਸ਼ ਪੈ ਰਹੀ ਥੀ। ਮੈਂ ਕਿਹਾ ਚੱਲ ਹੁਣ ਕਿਆ ਲੈ ਕੇ ਜਾਵਾਂ ਇਹਨੂੰ। ਅੱਜ ਮੈਂ ਆਪਣਾ ਕੈਮਰਾ ਇੱਥੇ ਸੈੱਟ ਕਰਾਂ ਔਰ ਰੱਖਾਂ ਦਾਲ। ਦਾਲ ਤਾਂ ਮੇਰੀ ਇਹਦੇ 'ਚ, ਮੈਂ ਹੁਣ ਸੋਚ ਲਿਆ, ਮੈਂ ਕਿਹਾ ਇਹ ਬਰਸਾਤ ਦਾ ਮੌਸਮ ਨਿਕਲ ਜਾਣ ਦੇ, ਉਸ ਤੋਂ ਬਾਅਦ ਹੀ ਲੈ ਕੇ ਆਉਂਗੀ। ਮੈਂ ਇੱਕ ਦਿਨ ਪਹਿਲਾਂ ਲੈ ਕੇ ਆਈ ਸੀ ਦਾਲ। ਕੜ੍ਹੀ ਬਣਾਉਣ ਵਾਸਤੇ ਬੇਟੇ ਪਹਿਲਾਂ ਮੈਨੂੰ ਨਾ ਦੁੱਧ ਲਿਆਉਣਾ ਪਏਗਾ, ਫਿਰ ਮੈਨੂੰ ਦਹੀਂ ਲਾਣੀ ਪਏਗੀ, ਉਸ ਤੋਂ ਬਾਅਦ ਮੈਨੂੰ ਦਹੀਂ ਜਮਾ ਕੇ 3 ਦਿਨ ਦਹੀਂ ਨੂੰ ਰੱਖਣਾ ਪਏਗਾ, 3 ਜਾਂ 4 ਦਿਨ, ਫਿਰ ਉਹ ਖੱਟੀ ਹੋਏਗੀ, ਇੱਕ ਹਫ਼ਤੇ ਦਾ ਪ੍ਰੋਸੈਸ ਪਰ ਚਲਿਆ ਜਾਏਗਾ ਕੰਮ।
ऐसा कुछ नहीं।
ਹਾਂ, ਲੈ ਹੋਰ।
ਇਸ 'ਚ ਪਾ ਲੈਣੀ ਹੈ ਦਾਲ। ਮੈਂ ਬਣਾਉਂਗੀ ਥੋੜ੍ਹੇ ਜਿਹੇ ਚਾਵਲ। ਅੱਜ ਮੈਨੂੰ ਹਫ਼ਤਾ ਹੋ ਗਿਆ, ਨਹੀਂ ਹਫ਼ਤਾ ਨਹੀਂ, ਮੇਰੇ ਖਿਆਲ 'ਚ ਹੋ ਗਏ, ਮੈਂਨੇ 6 ਤਰੀਕ ਨੂੰ ਚਾਵਲ ਬਣਾਏ ਸੀ। Sanjna ਦਾ ਬਰਥਡੇ ਸੀ ਉਸ ਦਿਨ ਦੁਪਹਿਰ ਨੂੰ।
ਸੇਵੀਆਂ ਬਣਾ ਦੋ।
ਦੁਪਹਿਰ ਨੂੰ।
ਮੰਮੀ।
ਹਾਂ।
ਸੇਵੀਆਂ।
ਸੇਵੀਆਂ ਖਾਣੀਆਂ?
ਬਣਾ ਦੋ ਆਪ।
ਜਾ ਲਿਆ ਫਿਰ, ਦੁੱਧ ਲਿਆ ਮੇਰਾ। ਹੈਂ?
ਦੁੱਧ?
ਦੁੱਧ, ਸੇਵੀਆਂ ਤਾਂ ਪਈਆਂ, ਦੁੱਧ ਲਿਆ ਜਾ, ਪੈਸੇ ਦੇ ਦੇਣੀ ਆ।
ਉਹ ਪਿਆ।
ਬੇਟੇ, ਉਹ ਮੇਰੇ ਚਾਹ ਦਾ ਦੁੱਧ ਹੈ ਨਾ, ਜੇ ਤੂੰ ਮੈਨੂੰ ਪਹਿਲਾਂ ਕਹਿੰਦਾ, ਮੈਂ ਦੁੱਧ ਐਕਸਟਰਾ ਲੈ ਆਂਦੀ ਆਂਟੀ ਤੋਂ।
ਅਰੇ ਮੇਰੀ ਚਾਹ ਦਾ ਕੱਟਾ।
ਨਹੀਂ ਨਹੀਂ ਬੇਟੇ, ਫਿਰ ਪਾਪਾ ਵੀ ਖਾ ਲੈਣਗੇ, ਜਾ ਲੈ ਕੇ ਆ।
ਰਹਿਣ ਦੋ।
ਲਓ ਜੀ, ਦਾਲ ਰੱਖਤੀ ਹੈ ਕੁੱਕਰ ਦੇ ਵਿੱਚ ਪਾ ਕੇ। ਹੁਣ ਮੈਂ ਕੱਟ ਲਵਾਂ ਨਾਲ ਦੀ ਨਾਲ ਮਸਾਲਾ ਤੇ ਨਾਲੇ ਰੱਖ ਦਵਾਂ ਇੱਕ ਪਾਸੇ ਦੁੱਧ ਉਬਲਣਾ, ਜਿਹੜੀ ਰੋਜ਼ ਦੀ ਰੂਟੀਨ ਆਹੀ ਹੁੰਦੀ ਹੈ ਬਸ, ਨਾਲ ਦੀ ਨਾਲ ਦੁੱਧ ਸਾਰਾ ਕੁਛ। ਹੁਣ ਮੇਰੇ ਨਾ ਇਹ ਥੋੜ੍ਹੇ ਜਿਹੇ ਕੁ ਦਿਨ ਦੇ ਰਹਿ ਗਏ ਪਿਆਜ਼ ਤੇ।
गाइस, जब मम्मी कुछ काट रही होती है ना, हरे कृष्णा हरे कृष्णा हो जाती है, है ना मम्मी?
हैं?
जब भी आप कुछ काटते हो, हरे कृष्णा हरे कृष्णा।
हाँ, भगवान का नाम ही एक सच्चा नाम है ਪੁੱਤ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਉਹਦੇ ਨਾਮ ਦੇ ਵਿੱਚ ਹੀ ਬਹੁਤ ਮਧੁਰ ਬਾਣੀ ਹੈ ਬੇਟੇ, ਕਿਉਂਕਿ ਹਰ ਪਲ ਭਗਵਾਨ ਨੂੰ ਯਾਦ ਕਰਕੇ ਹੀ ਤਾਂ ਅੱਛਾ ਸਮੇਂ ਇਨਸਾਨ, ਮਤਲਬ ਕਿ ਅੱਛਾ ਹੁੰਦਾ ਹੈ, ਜੋ ਵੀ ਹੈ ਕਿ ਮਨ ਸ਼ੀਤਲਤਾ ਰਹਿੰਦਾ ਹੈ ਇਨਸਾਨ ਦਾ, ਜੋ ਇੰਨੇ ਇਨਸਾਨ ਨਾਲ ਕਠਿਨਾਈਆਂ ਹੁੰਦੀਆਂ, ਇਨਸਾਨ ਨੂੰ ਤਾਂ ਸਭ ਕੁਛ ਮਿਲਦਾ ਹੈ ਨਾ। ਦੁੱਧ ਦੇ ਵਿੱਚ ਮੈਂ ਸਿਮ ਕਰਕੇ ਨਾ ਰਿੱਝ ਰਿਹਾ ਹੋਊਗਾ, ਪਿੱਛੇ ਦੀ ਬੰਦ ਕਰ ਦੂੰ ਗੈਸ।
ये अदरक है, ये प्याज है।
ਹੱਥ ਨਾ ਲਗਾ, ਹੱਥ ਨਾ ਲਗਾ ਤੇ ਨਹੀਂ ਬੇਟੇ ਨਹੀਂ, ਮੰਮੀ ਮਨਾ ਕਰ ਰਹੀ ਹੈ ਨਾ। ਇੱਕੋ ਹੀ ਪਲੇਟ 'ਚ ਕੱਟ ਲੈਣੀ ਹੁੰਦੀ ਆ ਮੈਂ, ਢੇਰੀਆਂ ਲਾ ਦੇਣੀ ਹੁੰਦੀ ਆ ਇੱਕ ਪਲੇਟ 'ਚ ਕੱਟ ਕੇ ਅੱਡ ਅੱਡ ਢੇਰੀਆਂ। ਜਿਵੇਂ ਕਿ ਆ ਨਾ ਮਿਰਚ ਕੌੜੀ ਨਹੀਂ ਹੈਗੀ, ਅੱਗੇ ਮੈਂ ਚਾਰ ਮਿਰਚਾਂ ਪਾਉਂਦੀ ਹਾਂ, ਅੱਜ ਮੈਂਨੇ ਇੱਕ, ਦੋ, ਤਿੰਨ, ਚਾਰ, ਪੰਜ, ਅੱਜ ਮੈਂ ਛੇ ਮਿਰਚਾਂ ਲਈਆਂ।
छिड़क दूं?
ਕਿਆ? ਨਹੀਂ, ਰਾਤ ਨੂੰ ਛਿੜਕेंगे ਦਰਵਾਜ਼ੇ ਦੀ ਐਂਟਰ ਤੇ, ਤਾਂ ਕਿ ਕੋਈ ਉਹ ਨਾ ਆਵੇ। ਮੈਨੂੰ ਪੁੱਛ ਰਿਹਾ, ਕਹਿੰਦਾ ਹੋ ਛਿੜਕਦਾ ਨਹੀਂ।
ये गुग्गल कब लगाएंगे, गुग्गल?
ਗੁੱਗਲ ਉਹ ਨਹੀਂ ਹੈਗੀ ਨਾ ਪਾਥੀ।
उससे नहीं लगती छिड़कली? क्यों?
ਉਹ ਇਹ ਮਿਸ਼ਰੀ ਦੀ ਤਰ੍ਹਾਂ ਨਾ।
हम खा सकते हैं इसे?
ਖਾਣੇ ਨਹੀਂ ਹੁੰਦੇ ਕਿਤੇ।
नहीं, फिर आप कह रहे हो मिश्री जैसी है।
ਨਹੀਂ, ਮਿਸ਼ਰੀ ਹੁੰਦੀ ਹੈ ਖਾਣ ਨੂੰ।
अच्छा।
ਇਹ ਮਿਰਚ ਨਾ ਕੌੜੀ ਨਹੀਂ ਹੈਗੀ ਬਿਲਕੁਲ ਵੀ। ਨਹੀਂ, ਮੈਂ ਹਮੇਸ਼ਾ ਚਾਰ ਮਿਰਚਾਂ ਪਾਉਂਦੀ ਹੁੰਦੀ ਹਾਂ ਗਿਣ ਕੇ, ਹਮੇਸ਼ਾ ਸੁੱਕੀ ਸਬਜ਼ੀ ਹੋਵੇ।
मम्मी, वाइट चावल ही बनाना।
हाँ मम्मी, प्लीज।
ਅੱਜ ਬੱਚਿਆਂ ਦੀ ਅੱਜ ਬੱਚਿਆਂ ਦੀ
बहुत टाइम हो गया।
बच्चों की फरमाइश है, बच्चे क्या है?
ਬੱਚੇ ਕਹਿੰਦੇ ਅੱਜ ਦਾਲ ਚਾਵਲ ਬਣਾਓ। ਮੇਰੇ ਨਾ ਚਾਰ ਚਾਰ ਫੁਲਕੇ ਪਏ ਆ ਨਾ ਦੁਪਹਿਰ ਦੇ। ਮੰਨੇ ਮੈਂ ਬਣਾਉਣੀ, Sanjna ਆਉਂਦੀ ਹੈ 2:30 ਵਜੇ, ਮੈਂ ਲੱਗੀ ਤੀ ਰੋਟੀ 2 ਵੱਜ ਕੇ 10 ਮਿੰਟ ਪਰ। ਫਿਰ ਉਸ ਤੋਂ ਬਾਅਦ ਮੇਰੇ ਬਸ ਮੈਂ ਫੋਨ ਤੇ ਲੱਗੀ ਰਹੀ, ਲੱਗੀ ਰਹੀ, ਗੱਲ ਕਰਦੇ ਕਰਦੇ ਮੇਰੇ ਇੰਨੇ ਸਾਰੇ ਫੁਲਕੇ ਬਣ ਗਏ। ਹੁਣ ਮੇਰੇ ਫੁਲਕੇ ਪਏ ਆ, ਚਾਰ ਪਤਾ ਨਹੀਂ ਪੰਜ ਫੁਲਕੇ ਪਏ ਆ, ਉਹੀ ਮੈਂ ਆਪਣਾ ਗਰਮ ਕਰ ਲੂੰਗੀ। ਜਿਹਨੇ ਰੋਟੀ ਖਾਣੀ ਹੈ ਰੋਟੀ ਵੀ ਖਾ ਲੂੰਗੀ, ਪਰ ਅਸੀਂ ਜ਼ਿਆਦਾਤਰ ਖੁਸ਼ ਹੋ ਕੇ ਚਾਵਲ ਖਾਂਦੇ ਹਾਂ, ਚਾਵਲ ਖਾਏ।
ਕਰੀ ਨਹੀਂ ਜਾ ਰਹੀ, ਚੱਕਣ ਜਾ ਰਿਹਾ, ਰੋਟੀ ਨਹੀਂ ਚਾਹੀਦਾ।
ਇੰਨੇ ਪਿਆਰ ਚ ਆਰਾਮ ਤੇ ਇੰਨੀ ਹੌਲੀ। ਮੈਂ ਕਿਹਾ ਕਾਹਦੀ ਸਬਜ਼ੀ ਬਣਾਈ ਹੈ? ਤੇ ਮੰਮੀ ਨੇ ਕਹਿੰਦਾ ਆਲੂ ਬੜੀਆਂ। ਮੈਂ ਕਾਹਦੀ ਬਣਾਈ ਆ? ਆਹ ਤੇ ਮੈਂ ਤੇਰੀ ਸਬਜ਼ੀ ਬਣ ਦਾਲ ਆਪਣੀ ਬਣ ਗਈ ਆ, ਚਾਵਲ ਹੁਣ ਮੈਂ ਰੱਖਣ ਲੱਗੀ ਹਾਂ, ਪਾਣੀ ਉਬਲ ਗਿਆ, ਚਾਵਲ ਵਿੱਚ ਪਾ ਦਿੰਦੀ ਹਾਂ। ਇਹ ਵੀ ਆਪਣੇ 15 ਮਿੰਟਾਂ 'ਚ ਚਾਵਲ ਬਣ ਜਾਣਗੇ। ਬਸ 5 ਮਿੰਟਾਂ ਤੱਕ ਬਣ ਜਾਣਗੇ। ਮੈਂ ਤਾਂ ਖੜੀ ਹਾਂ। ਅਕਸ਼ੇ ਕਹਿੰਦਾ ਸੇਮੀਆਂ ਖਾਣੀਆਂ, ਸੇਮੀਆਂ ਭੁੰਨ ਰਹੀ ਹਾਂ।
ये कैसे भुन रहे हो?
ਪਹਿਲਾਂ ਭੁੰਨਦੇ ਆ ਬੇਟੇ, ਤਾਂ ਹੀ ਬਣਾਏਂਗੇ, ਇਹ ਤਾਂ ਕੱਚੀ ਹੈ।
स्मेल आ रही है बहुत।
किस चीज़ की?
सेवियां। इधर अक्षय काट रहा है प्याज।
मत काट।
क्या काट रहे हैं?
प्याज।
दो काट ली।
दो ही। अरे, आपकी मम्मी क्या करती है?
ਮੈਂ ਇਹਨੂੰ ਅੰਦਾਜ਼ੇ ਸਿਰ ਅੱਜ ਬਹੁਤ ਵਾਰ ਟਾਈਮ ਦੱਸਿਆ।
आप रोज ही उससे बताते हो तुक्के से।
ਤੁੱਕੇ ਨਾਲ ਬਤਾ ਦਿੰਦੀ ਹਾਂ। ਦੇਖੋ, ਹੋ ਗਏ ਚਾਵਲ।
तुक्का लगा देती है मम्मी ना, पहले देख के जाती है मम्मी।
ਨਹੀਂ, ਨਹੀਂ, ਥੋੜੇ ਜਿਹੇ ਕੱਚੇ।
ऐसे कोई नहीं बता सकता।
मैं बता सकती हूँ, तेरी नानी भी नहीं बताई सकती।
आप अंतर्यामी हो बाबा, बाबा अंतर्यामी कहाँ थे आप?
रहने दो, चलो।
ਨਾ ਪੁੱਤ, ਕੱਚੀ ਨਹੀਂ।
आ गया दूध।
हाँ।
ये क्या कर दिया आपने?
क्या ਕਰਨਾ ਹੁੰਦਾ, ਇਸ ਤਰ੍ਹਾਂ ਹੀ ਬਣਦੀ ਹੈ। ਤੂੰ ਥੋੜੀ ਸਿਖਾਏਂਗੀ ਮੈਨੂੰ।
राजीव कपूर बनता है अपने आप का।
हाँ।
राजीव कपूर है ना वो?
ਸੰਜੀਵ ਕਪੂਰ।
संजीव कपूर।
ਰਾਜੀਵ ਕਪੂਰ।
मैं सन्नी देओल बनता हूँ अपने आप को।
ਚੀਨੀ ਨਾ ਕੱਢ।
तू जोकर है एक नंबर का।
ਨਾ, ਚੀਨੀ ਕੱਢ ਲੈ, ਮੇਰੇ ਤਾਂ ਚੀਨੀ ਦੀ ਮੁੰਡੇ ਤੇ ਹੈ।
कल इसे अपने स्कूल ले जाओ मम्मी, जो वहाँ बच्चे उनमें बैठ जाएगा।
ਹਾਂ, ਲੈ ਜੀ।
कृष्णा मैम को परेशान।
ऐसे मत बोल।
ਲੋ ਜੀ, ਹੁਣ ਮੇਰੇ ਚਾਵਲ ਵੀ ਬਣ ਗਏ।
वो धुआं धुआं हो गया इसका।
ਕੱਲਾ ਕੱਲਾ ਚਾਵਲ ਵੀ ਬਣ ਗਿਆ।
मम्मी, क्या कर रहे हो?
ਚੀਨੀ ਕੱਢ ਰਹੀ ਹਾਂ।
चल।
8:15 ਹੋ ਗਏ ਹੈ, ਫਟਾਫਟ ਪਾਈਏ, ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ। ਅੱਜ ਮੈਂ ਦੁਪਹਿਰ ਦੀਆਂ ਇੰਨੀਆਂ ਰੋਟੀਆਂ ਬਚੀਆਂ ਪਈਆਂ, ਇਹੀ ਕਰੂੰਗੀ ਗਰਮ।
बॉडी देखो गाइस।
ਅਕਸ਼ੇ, ਤੂੰ ਆਪਣੀ ਚੰਗੀ ਤਰ੍ਹਾਂ ਹੈਂਡ ਵਾਸ਼ ਕਰਕੇ ਨਾ ਉਹ ਕਰ ਲੈ। ਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਆਪਣਾ ਸਾਰਾ ਖਾਣਾ ਰੈਡੀ ਹੋ ਗਿਆ, ਆਪਣੀ ਰੋਟੀ ਵੀ ਆਪਾਂ ਦੁਪਹਿਰ ਵਾਲੀਆਂ ਸੇਕ ਲੈਣੇ, ਦਾਲ ਵੀ ਬਣ ਗਈ, ਚਾਵਲ ਵੀ ਬਣ ਗਏ, ਆਪਣੀ ਸੇਵੀਆਂ ਵੀ ਬਣ ਗਈਆਂ, ਸਲਾਦ ਵੀ ਕੱਟ ਲਿਆ, ਸਭ ਕੁਝ ਹੋ ਗਿਆ। ਤੇ ਹੁਣ ਆਪਾਂ ਖਾਣ ਲੱਗੇ ਤੇ ਤੁਸੀਂ ਵੀ ਆ ਜਾਓ ਸਾਰੇ ਜਾਣੇ, ਤੁਸੀਂ ਵੀ ਖਾਓ ਆਪਣੇ ਨਾਲ ਨਾਲ, ਠੀਕ ਹੈ ਜੀ। ਤੇ ਚਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਪਲੀਜ਼ ਜ਼ਰੂਰ ਕਰੋ ਤੇ ਮੈਨੂੰ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ। ਹੁਣ ਬੋਲੋ ਸਾਰੇ ਜਾਣੇ, ਜੈ ਸ਼੍ਰੀ ਕ੍ਰਿਸ਼ਨ।